Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੋ ਆਈਆਂ ਵੈਕੰਸੀਆਂ ਦੀ ਜੋ ਐਗਜ਼ਾਮ ਡਿਟੇਲ ਆ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਸ ਵਿੱਚ ਸਭ ਤੋਂ ਪਹਿਲੀ ਹੈ ਪੰਜਾਬ ਐਂਡ ਸਿੰਧ ਬੈਂਕ ਸਪੈਸ਼ਲਿਸਟ ਆਫੀਸਰ vacancy 2024, ਜਿਸ ਦਾ ਕਿ ਐਗਜ਼ਾਮ ਕਾਲ ਲੈਟਰ ਅਨਾਉਂਸਡ ਹੋ ਚੁੱਕਿਆ ਹੈਗਾ। ਇਸ ਦਾ ਜੋ ਐਗਜ਼ਾਮ ਹੋਣਾਗਾ 29/12/2024, ਯਾਨੀ ਕਿ 29 ਦਸੰਬਰ 2024 ਨੂੰ ਹੋਣਾਗਾ। ਤੇ ਤੁਸੀਂ ਆਪਣਾ ਪੇਪਰ ਦਾ ਜੋ ਕਾਲ ਲੈਟਰ ਆ, ਇਹਨਾਂ ਦੇ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਉੱਥੋਂ ਡਾਊਨਲੋਡ ਕਰ ਸਕਦੇ ਹੋ ਜਾਂ ਸਾਡੇ ਕੋਲੋਂ ਵੀ ਕਰਵਾ ਸਕਦੇ ਹੋ। ਅਗਲੀ ਜੋ ਪੋਸਟ ਬਾਰੇ ਦੱਸਣ ਜਾ ਰਹੇ, ਉਹ ਹੈ ਐਨਟੀਏ ਯੂਜੀਸੀ ਨੈਟ 2000 ਦਸੰਬਰ 2024 ਦਾ ਜੋ ਐਗਜ਼ਾਮ ਸਕੇਜੂਲ ਅਨਾਉਂਸ ਹੋਇਆਗਾ। ਐਗਜ਼ਾਮ ਇਸ ਦਾ ਅਨਾਉਂਸ ਕੀਤਾਗਾ ਡੇਟ 3 ਜਨਵਰੀ 2025 ਤੋਂ ਲੈ ਕੇ 16 ਜਨਵਰੀ 2025 ਦੇ ਵਿੱਚ ਵਿੱਚ ਹੋਣਾਗਾ, ਜਿਸ ਦਾ ਕਿ ਡਿਊਰੇਸ਼ਨ 180 ਮਿੰਟਾਂ ਦੀ ਰਹਿਣੀ ਹੈ, 3 ਘੰਟੇ, ਕੋਈ ਬ੍ਰੇਕ ਨਹੀਂ ਹੋਊਗੀ। ਪੇਪਰ ਫਸਟ ਤੇ ਪੇਪਰ ਸੈਕਿੰਡ ਦੇ ਵਿੱਚ ਲਗਾਤਾਰ ਇਹ ਪੇਪਰ ਤੁਹਾਡੇ ਹੋਣਗੇ 3 ਘੰਟੇ ਦੇ ਵਿੱਚ ਵਿੱਚ ਹੀ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਇਸ ਦੀ ਡਿਟੇਲਸ ਨੂੰ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਸਾਡੇ ਕੋਲੋਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦੇਣਾ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਤੇ ਜੇਕਰ ਤੁਸੀਂ ਪੋਸਟ ਅਪਲਾਈ ਕਰਨ ਦਾ ਕੰਮ ਸਿੱਖਣਾ ਚਾਹੁੰਦੇ ਹੋ ਜਾਂ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਦੇ ਫਾਰਮ ਅਪਲਾਈ ਕਰਨ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ ਜਾਂ ਸਾਨੂੰ WhatsApp ਵੀ ਤੁਸੀਂ ਕਰ ਸਕਦੇ ਹੋ। ਧੰਨਵਾਦ।